ਚੱਲ ਮਿੱਤਰੋ, ਤੁਹਾਡਾ ਸਵਾਗਤ ਆ ਆਪਣੇ ਨਵੇਂ ਘੈਂਟ ਜਿਹੇ ਵਲੋਗ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਆਪਣੇ ਕਬੂਤਰ ਦਿਖਾਵਾਂਗੇ। ਆਪਾਂ ਆਪਣੇ ਖੁੱਡੇ 'ਚ ਕਬੂਤਰ ਪਾਲੇ ਆ। ਆਪਣੇ ਕੋਲੇ ਤਿੰਨ ਜੋੜੇ ਕਬੂਤਰ ਹੈ ਤੇ ਹੁਣ ਆਪਾਂ ਤੁਹਾਨੂੰ ਕਬੂਤਰਾਂ ਕੋਲੇ, ਖੁੱਡੇ ਕੋਲੇ ਜਾ ਕੇ ਮਿਲਦੇ ਹਾਂ।
Oh my God! Wow!
ਹੁਣ ਆਪਾਂ ਪਹੁੰਚ ਗਏ ਆਪਣੇ ਖੁੱਡੇ 'ਚ ਤੇ ਇਹ ਦੇਖੋ ਆਪਣੇ ਕਬੂਤਰ, ਦੇਖ ਸਕਦੇ ਹੋ। ਇੱਕ ਤਾਂ ਇਹ ਦੋ ਜੋੜੇ ਹੈ ਤੇ ਇੱਕ ਉਹ ਦੋ ਜੋੜੇ ਆ ਤੇ ਇੱਕ ਉਹ ਦੋ ਜੋੜੇ ਆ। ਆਪਣੇ ਕੋਲੇ ਪੂਰੇ ਟੋਟਲ ਤਿੰਨ ਜੋੜੇ ਆ ਤੇ ਇੰਨਾ ਕੁ ਆਪਣਾ ਖੁੱਡਾ। ਤੇ ਇਹ ਆਪਾਂ ਇੱਕ ਪੱਟੀ ਲਾ ਰੱਖੀ ਆ ਉੱਤੇ ਬਹਿਣ ਵਾਸਤੇ ਤੇ ਇਹ ਦਾਣੇ ਵਾਲਾ, ਤੇ ਇਹ ਇੱਕ ਇੱਧਰ ਇੱਕ ਵੱਡੀ ਸਾਰੀ ਜਾਲੀ ਲਾ ਰੱਖੀ ਹੈ ਤੇ ਇਹ ਆਪਾਂ ਇੱਕ ਲਾਈਟ ਲਾ ਰੱਖੀ ਹੈ ਹਰੀ, ਇਹ ਸੋਲਰ ਪੈਨਲ ਨਾਲ ਜਗੀ ਜਾਂਦੀ ਹੈ। ਤੇ ਹੁਣ ਆਪਾਂ ਇਹ ਕਬੂਤਰੀ ਫੜਦੇ ਹਾਂ। ਇਹਨਾਂ ਚੋਂ ਇੱਕ ਕਾਲੀ ਕਬੂਤਰੀ ਹੈ, ਉਹ ਆਂਡੇ ਦੇਣ ਵਾਲੀ ਵੀ ਹੈ। ਤੇ ਹੁਣ ਆਪਾਂ ਇਹ ਫੜਦੇ ਹਾਂ ਕਬੂਤਰੀ। ਆਪਾਂ ਆਰਾਮ ਨਾਲ ਫੜਾਂਗੇ ਜਮਾਂ ਧਿਆਨ ਨਾਲ, ਤਾਂ ਕਿ ਇਹਨਾਂ ਨੂੰ ਵੀ ਕੋਈ ਤਕਲੀਫ ਨਾ ਹੋਵੇ। ਇਹ ਦੇਖੋ ਮਿੱਤਰੋ, ਇਹਨੂੰ ਫੜ ਲਈਏ। ਇਹ ਦੇਖੋ, ਇਹ ਸੀ ਆਪਣਾ, ਦੇਖ ਸਕਦੇ ਹੋ। ਤੇ ਹੁਣ ਨੈਕਸਟ ਵਲੋਗ ਆਪਾਂ ਪਾਵਾਂਗੇ। ਤਾਂ ਮਿੱਤਰੋ, ਹੁਣ ਤੁਸੀਂ ਦੇਖ ਹੀ ਰਹੇ ਹੋ ਇੰਨੇ ਸੋਹਣੇ ਆਪਣੇ ਕਬੂਤਰ ਹੈ। ਤੇ ਹੁਣ ਆਪਾਂ ਨੈਕਸਟ ਵਲੋਗ ਪਾਵਾਂਗੇ ਆਪਣੀ ਛਤਰੀ ਦਾ, ਫਿਰ ਆਪਾਂ ਛਤਰੀ ਬਣਾਵਾਂਗੇ ਉਸ 'ਚ, ਜੇ ਤੁਸੀਂ ਕਮੈਂਟ ਕਰੋਗੇ, ਕਿਉਂਕਿ ਹਜੇ ਆਪਾਂ ਨੂੰ ਛਤਰੀ ਦੀ ਤਾਂ ਲੋੜ ਵੀ ਨਹੀਂ। ਹੁਣ ਆਪਾਂ ਪਹਿਲਾਂ ਆਪਾਂ ਆਂਡੇ ਕਢਾਵਾਂਗੇ ਕਬੂਤਰ ਦੇ, ਉਹਦੇ ਬਾਅਦ 'ਚ ਆਪਾਂ ਨੈਕਸਟ ਵਲੋਗ ਪਾਵਾਂਗੇ। ਉਹਨੇ ਲਈ ਬਾਏ ਬਾਏ।